भारतीय जनता पार्टी जिंदाबाद। भारतीय जनता पार्टी जिंदाबाद। भारतीय जनता पार्टी जिंदाबाद। भारतीय जनता पार्टी जिंदाबाद। नरेंद्र मोदी जिंदाबाद। नरेंद्र मोदी जिंदाबाद।
ਦਿੱਲੀ ਦੇ ਬਣ ਗਏ, ਹੁਣ ਪੰਜਾਬ ਦੀ ਵਾਰੀ ਆ।
ਸਭ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਕਿ ਜੇ ਸਾਡੀ 27 ਸਾਲਾਂ ਬਾਅਦ ਮੁੜ ਦਿੱਲੀ ਸਰਕਾਰ, ਸਾਡੀ ਭਾਜਪਾ ਸਰਕਾਰ ਆਈ ਆ। ਅਸੀਂ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਆ। ਆਪਣੇ ਨਗਰ ਅੱਡੇ ਵਾਲੇ ਵੀ, ਸਾਡੇ ਕੋਟਲੀ ਸੂਰਤਮਲ ਦੀ, ਡੇਰਾ ਬਾਬਾ ਨਾਨਕ ਹਲਕੇ ਵਾਲੇ ਵੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਭਾਜੀ ਕਿ 27 ਸਾਲਾਂ ਬਾਅਦ ਮੁੜ ਵਾਪਸੀ ਸਾਡੀ ਭਾਜਪਾ ਸਰਕਾਰ ਦੀ ਹੋਈ ਆ। ਇਹ ਅਸਰ ਸਾਡੇ ਪੰਜਾਬ 'ਚ ਵੀ ਪਏਗਾ।
ਸਰ, ਜਿਸ ਤਰ੍ਹਾਂ ਵੱਡੇ ਵੱਡੇ ਅੱਜ ਦਿੱਗਜ ਹਾਰ ਗਏ, ਜਿਹੜੇ ਕਦੇ ਪਹਿਲਾਂ ਮਖੌਲ ਕਰਦੇ ਇੱਥੇ ਪੰਜਾਬ 'ਚ ਵੀ ਆ, ਅੱਜ ਆਪ ਹਾਰ ਗਏ ਨੇ, ਕਿਵੇਂ ਵੇਖਦੇ ਹੋ?
ਤੁਸੀਂ ਵੇਖੋ ਸਰ, ਪੰਜਾਬ 'ਚ ਵੀ ਇਹੋ ਹਾਲ ਹੋਣਾ ਭਾਜੀ, ਪੰਜਾਬ 'ਚ ਵੀ ਇਦਾਂ ਹਾਲ ਹੋਣਾ। ਸਾਰੀ ਝਾੜੂ ਸਰਕਾਰ ਬਸ ਵੇਖਣ ਵਾਲੀ ਆ ਤੁਹਾਨੂੰ, ਤੁਸੀਂ ਦੇਖ ਸਕਦੇ ਕੀ ਹਾਲ ਬਣ ਡਿਆ ਵਾ। ਇਹਦੇ ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਆ ਕਿ ਜਿਹੜੀ ਸਾਡੀ ਦਿੱਲੀ ਸਰਕਾਰ ਬਣੀ ਆ, ਇਹ 'ਚ ਪੰਜਾਬ ਦਾ ਬਹੁਤ ਜ਼ਿਆਦਾ ਅਸਰ ਪਏਗਾ।
ਕੱਲ੍ਹ ਇਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਕਿ ਸਾਡੀ ਜਿਹੜੀ ਖਰੀਦੋ ਫਰੋਖਤ ਕਰਨ ਲਈ ਪਹਿਲਾਂ ਮਤਲਬ ਪੈਸਿਆਂ ਦੀ ਗੱਲਬਾਤ ਚੱਲ ਰਹੀ ਹੈ।
ਉਹ ਸਰ, ਉਹ ਜਿਹਨੂੰ ਕਿ ਬੰਦੇ ਕਿਸੇ ਦੀ ਹਾਰ ਹੁੰਦੀ ਨਾ, ਉਹ ਬੁਖਲਾ ਜਾਂਦਾ ਵਾ, ਉਹ ਬੁਖਲਾ ਗਏ ਨੇ, ਇਸੇ ਕਰਕੇ ਉਹ ਕੋਈ ਨਾ ਕੋਈ ਕਿਸੇ ਦੇ ਆਪਾਂ ਇਲਜ਼ਾਮ ਲਾਉਣਾ ਚਾਹੁੰਦੇ, ਇਸੇ ਲਾ ਰਹੇ ਨੇ, ਉਹ ਕੋਈ ਗੱਲ ਨਹੀਂ। ਤੇ ਲੋਕਾਂ ਨੇ ਫਤਿਹ ਬੁਲਾਤੀ ਦਿੱਲੀ 'ਚ ਤੇ ਪੰਜਾਬ 'ਚ ਵੀ ਜਲਦੀ ਫਤਿਹ ਹੋ ਰਹੀ ਹੈ।
ਕਿੰਨਾ ਕੁ ਅਸਰ ਪਏਗਾ ਪੰਜਾਬ 'ਚ ਤੁਹਾਨੂੰ?
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ ਪੰਜਾਬ 'ਚ ਅਸਰ ਪਏਗਾ। ਸਾਡੀ ਅਗਲੀ ਸਰਕਾਰ 27 'ਚ ਭਾਜਪਾ ਸਰਕਾਰ ਹੋਣੀ ਆ।
ਖਿਲੇਗਾ ਕਮਲ ਬਿਲਕੁਲ?
ਪੱਕਾ ਕਮਲ ਖਿਲੇਗਾ ਜੀ। ਸਾਡੇ ਮੋਦੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ। ਵੇਖੋ, ਸ੍ਰੀ ਕਰਤਾਰਪੁਰ ਸਾਹਿਬ ਸ੍ਰੀ ਕੋਰੀਡੋਰ ਖੋਲ੍ਹਿਆ, ਵੇਖੋ ਸਾਰਾ ਰਸਤਾ ਬਣ ਰਿਹਾ, ਵੇਖੋ ਕਿੱਡੇ ਕਿੱਡੇ ਵਧੀਆ ਉਪਰਾਲੇ ਕਰ ਰਹੇ ਨੇ। ਕੋਈ ਇੰਡਸਟਰੀ ਏਰੀਆ ਵੀ ਸਾਡੇ ਪੰਜਾਬ 'ਚ ਆ ਰਿਹਾ, ਸਾਡੇ ਜ਼ਿਲ੍ਹੇ ਗੁਰਦਾਸਪੁਰ ਵਿੱਚ। ਸਾਡੀ ਮੰਗ ਰੱਖੀ ਵੀ ਰਵਨੀਤ ਸਿੰਘ ਬਿੱਟੂ ਜੀ ਨਾਲ ਵੀ ਜਲਦੀ ਜਲਦੀ ਸਾਡੇ ਮਸਲੇ ਹੱਲ ਹੋ ਸਕਣਗੇ ਜੀ।
ਸਭ ਤੋਂ ਪਹਿਲਾਂ ਤੇ ਸਾਡੇ ਨਰਿੰਦਰ ਮੋਦੀ ਜੀ ਨੂੰ ਲੱਖ ਲੱਖ ਵਧਾਈਆਂ ਨੇ। ਬਹੁਤ ਵੱਡੀ ਸੀਟ ਜਿੱਤੀ ਗਈ ਦੀ ਹੈ ਦਿੱਲੀ ਵਿੱਚ। ਕੁਛ ਕੇਜਰੀਵਾਲ ਜੀ ਕਹਿ ਰਹੇ ਹਨ ਕਿ ਦੋ ਜਨਮ ਵਾਰ ਵੀ ਕਿ ਨਰਿੰਦਰ ਮੋਦੀ ਜੀ ਨਹੀਂ ਜਿੱਤ ਸਕਦੇ। ਉਹਨਾਂ ਇਸੇ ਵਾਰ ਹੀ ਜਿੱਤ ਕੇ ਸੀਟ ਦਿਖਾਈ ਦੀ ਆ। ਬਹੁਤ ਸੋਹਣੇ ਕੰਮ ਕੀਤੇ ਨੇ ਤੇ ਬਾਕੀ ਕੰਮ ਬੋਲਦੇ ਨੇ।
ਕੰਮ ਬੋਲਦੇ ਨੇ, ਪਬਲਿਕ ਨੂੰ ਕੰਮ ਚੰਗੇ ਲੱਗੇ ਨੇ ਮੋਦੀ ਜੀ ਦੇ ਤੇ ਪਬਲਿਕ ਜੀ ਵਰੇ ਆ ਉੱਤੇ ਵੋਟਾਂ ਪਾਈਆਂ ਨੇ ਤਨ ਮਨ ਹੋ ਕੇ। ਹਾਂਜੀ, ਕੋਟ ਦੀ ਸੂਰਤ ਮੱਲੀ ਵਿੱਚ ਸਾਡੇ ਵਿਜੇ ਭਾਜੀ ਸੋਨੀ ਸਾਹਿਬ, ਬਹੁਤ ਖੁਸ਼ੀ ਮਨਾਈ ਗਈ ਆ। ਆਤਿਸ਼ਬਾਜ਼ੀ ਵਗੈਰਾ ਚੱਲੀ ਆ, ਲੱਡੂ ਵਗੈਰਾ ਵੰਡੇ ਨੇ, ਬੜੀ ਖੁਸ਼ੀ ਮਨਾਈ ਗਈ ਆ। ਬਾਕੀ ਇਸ ਤਰ੍ਹਾਂ ਹੀ ਕੰਮ ਬੋਲਣਗੇ ਤੇ ਮੋਦੀ ਜੀ ਦੇ ਆਪਣੇ ਆਪ ਹੀ ਅੱਗੇ ਆਉਣਗੇ।